ਹਾਲ ਚਾਲ ਨੇ ਜੀ ਸਾਰਿਆਂ ਦੇ? ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Jagjeet Singh Saidoke. ਤੇ ਮੈਂ ਸਾਈਪਰਸ ਦੇ ਵਿੱਚ ਸੀਗਾ, ਅੱਜ ਮੈਂ ਕੰਮ ਤੋਂ ਛੁੱਟੀ ਲਈ ਤੇ ਮੈਂ ਕਿਹਾ ਚਲੋ ਅੱਜ ਗੁਰਦੁਆਰਾ ਸਾਹਿਬ ਜਾਂਦੇ ਹਾਂ। ਤੇ ਬਾਬਾ ਜੀ ਦੇ ਨਾਲ ਮੇਰੀ ਗੱਲਬਾਤ ਹੋਈ, ਬਾਬਾ ਜੀ ਕਹਿੰਦੇ ਤੁਸੀਂ ਆਓ ਤੇ ਨਾਲ ਤੇ ਸੰਗਤ ਨੂੰ ਇਤਿਹਾਸ ਦੇ ਨਾਲ ਜੋੜੋ, ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਸੁਣਾਓ। ਤੇ ਮੈਂ ਜ਼ਰੂਰ ਉਹਨਾਂ ਦੇ ਬੁਲਾਵੇ ਤੇ ਅੱਜ ਫਿਰ ਜਾਣ ਲਈ ਤਿਆਰ ਹੋਇਆ ਤੇ ਕੁਝ ਕੁ ਸਮੇਂ ਤੱਕ ਮੈਂ ਚੱਲ ਜਾਣਾ। ਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤੇ ਐਜ਼ ਏ ਭਾਈਚਾਰੇ ਦੇ ਤੌਰ ਤੇ, ਸਿੱਖਾਂ ਦੇ ਨਾਲ ਦੀਵਾਲੀ ਦਾ ਵੈਸੇ ਕੋਈ ਸੰਬੰਧ ਨਹੀਂ, ਪਰ ਫਿਰ ਵੀ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਕਿਉਂਕਿ ਗੁਰਬਾਣੀ ਦਾ ਇਤਿਹਾਸ, ਸਾਡਾ ਇਤਿਹਾਸ, ਸਿੱਖਾਂ ਦਾ ਇਤਿਹਾਸ ਤੇ ਹਿੰਦੂ ਭਾਈਚਾਰੇ ਦਾ ਇਤਿਹਾਸ ਉਹ ਅਲੱਗ ਹੈ, ਪਰ ਅਸੀਂ ਇੱਕ ਨਾਰਮਲ ਹਿਊਮਨ ਬੀਇੰਗ ਤੌਰ ਤੇ ਕਿ ਚਲੋ ਕਿਸੇ ਦੀਆਂ ਖੁਸ਼ੀਆਂ 'ਚ ਖੁਸ਼ੀ ਜ਼ਾਹਰ ਕਰਨਾ ਵੀ ਜ਼ਰੂਰੀ ਹੁੰਦਾ, ਉਸ ਤੌਰ ਤੇ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਇੱਕ ਦੂਜੇ ਨੂੰ ਵਿਸ਼ ਕਰੀਏ। ਪਰ ਮੈਂ ਫਿਰ ਵੀ, ਕਿਉਂਕਿ ਗੁਰੂ ਸਾਹਿਬਾਨ ਦੀ ਗੱਲ ਵੀ ਇਹਦੇ ਨਾਲ ਜੁੜਦੀ ਹੈ, ਤੇ ਮੈਂ ਸਾਂਝਾ ਕਰਨਾ ਚਾਹਾਂਗਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਜਾਂਦਾ ਜਹਾਂਗੀਰ ਬਾਦਸ਼ਾਹ ਵੱਲੋਂ, ਤਾਂ ਜਿਹੜੀ ਉਹਨਾਂ ਦੀ ਰਿਹਾਈ ਹੋਈ ਸੀਗੀ ਉਹ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ ਮੈਨੂੰ ਦੱਸ ਦਿਓ, ਬਾਈ ਫਰਵਰੀ ਨੂੰ ਹੋਈ ਸੀ। ਤੇ ਬਾਈ ਫਰਵਰੀ ਨੂੰ ਉਹ ਅੰਮ੍ਰਿਤਸਰ ਦੀ ਧਰਤੀ ਤੇ ਜਾਂਦੇ ਨੇ, ਜਿਹੜਾ ਕਿ ਹੁਣ ਅਕਤੂਬਰ ਮਹੀਨਾ ਚੱਲ ਰਿਹਾ, ਇਸ ਮਹੀਨੇ ਦੇ ਵਿੱਚ ਰਿਹਾਈ ਨਹੀਂ ਹੋਈ ਸੀ। ਸੋ ਇਹ ਹੈਗਾ ਇਤਿਹਾਸਕ ਤੱਥ। ਪਰ ਫਿਰ ਵੀ ਖਿੱਚ ਧੂ ਕੇ ਚਲੋ ਕੈਲੰਡਰਾਂ ਦੀ ਗੱਲ ਹੋ ਸਕਦੀ ਹੈ, ਖਿੱਚ ਧੂ ਕੇ ਉਹ ਡੇਟ ਉੱਥੇ ਆ ਗਈ ਤੇ ਸਾਡੇ ਲੋਕ ਮਨਾਉਂਦੇ ਨੇ, ਉਹ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਲੋਕ ਵੈਸੇ ਹੀ ਬੜੇ ਬੜੇ ਪਰੇਸ਼ਾਨ ਨੇ, ਦੁਖੀ ਨੇ। ਤੇ ਅੱਜ ਕੱਲ੍ਹ ਲੋਕਾਂ ਨੂੰ ਜੇ ਕੋਈ ਹਾਸੇ ਖੇਡਿਆਂ ਦੇ ਲਈ ਪਲ ਭਰ ਦੀ ਖੁਸ਼ੀ ਮਿਲ ਜਾਏ ਤੇ ਹੋ ਸਕਦਾ ਉਹ ਬਹੁਤ ਚੰਗੀ ਗੱਲ ਹੋਵੇ ਉਹਨਾਂ ਲਈ। ਪਰ ਸੂਝਵਾਨ ਜਾਗਦੇ ਦਿਮਾਗ ਵਾਲਿਆਂ ਦੇ ਲਈ ਇਹ ਗੱਲ ਜਾਣਨੀ ਬਹੁਤ ਜ਼ਰੂਰੀ ਹੈ ਕਿ ਗੁਰੂ ਪਾਤਸ਼ਾਹ ਅੰਮ੍ਰਿਤਸਰ ਕਿਸ ਸਮੇਂ ਪਹੁੰਚੇ ਸਨ। ਤੇ ਨਾਲ ਹੀ ਮੈਂ ਗੱਲ ਇੱਥੇ ਸਾਂਝੀ ਕਰ ਦੇਵਾਂ, ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕੈਦ ਕੀਤਾ ਜਾਂਦਾ ਤਾਂ ਉਹ ਜੋ ਸੰਨ ਸੋਲਾਂ ਸੌ ਬਾਰਾਂ ਈਸਵੀ ਚੱਲ ਰਿਹਾ ਸੀ। ਬਹੁਤ ਇਤਿਹਾਸਕਾਰਾਂ ਦਾ ਮੰਨਣਾ ਇਹ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਿਹੜਾ ਕੈਦ ਕੀਤਾ ਗਿਆ ਉਹ ਬਹੁਤ ਥੋੜ੍ਹੇ ਸਮੇਂ ਦੇ ਲਈ ਕੀਤਾ ਗਿਆ ਤੇ ਉਹ ਥੋੜ੍ਹੇ ਸਮੇਂ ਬਾਅਦ ਹੀ ਰਿਹਾ ਹੋ ਗਏ ਸੀ, ਕਿ ਕਿਉਂਕਿ ਜਹਾਂਗੀਰ ਬਾਦਸ਼ਾਹ ਨੂੰ ਸਮਝਾਇਆ ਸਿਆਣੇ ਉਸ ਸਮੇਂ ਦੇ ਬੰਦਿਆਂ ਨੇ ਕਿ ਤੁਸੀਂ ਗਲਤ ਮਹਾਂਪੁਰਖ ਨੂੰ ਕੈਦ ਦੇ ਵਿੱਚ ਕੈਦ ਕਰ ਦਿੱਤਾ ਹੈ, ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ। ਤਾਂ ਜਦੋਂ ਰਿਹਾ ਕਰਨ ਲੱਗੇ ਤਾਂ ਗੁਰੂ ਪਾਤਸ਼ਾਹ ਨੇ ਇਹ ਕਿਹਾ ਕਿ ਹੁਣ ਮੈਂ ਇਕੱਲਾ ਬਾਹਰ ਨਹੀਂ ਆਵਾਂਗਾ, ਕਿਉਂਕਿ ਅੰਦਰ ਕੌਣ ਸੀ? ਬਵੰਜਾ ਪਹਾੜੀ ਹਿੰਦੂ ਰਾਜੇ। ਤੇ ਹਿੰਦੂ ਨੇ ਹੁਣ ਵੇਖੋ, ਹਿੰਦੂਆਂ ਦੇ ਨਾਲ ਇਤਿਹਾਸ ਦੀ ਇੱਕ ਵੀ ਕੜੀ, ਗੁਰਬਾਣੀ ਦਾ ਇੱਕ ਵੀ ਸਿਧਾਂਤ ਮੇਲ ਨਹੀਂ ਖਾਂਦਾ।
ਕਿਉਂਕਿ ਉਹਨਾਂ ਦਾ ਆਪਣੀਆਂ ਮਾਨਤਾਵਾਂ ਨੇ, ਸਿੱਖੀ ਦੀਆਂ ਆਪਣੀਆਂ ਮਾਨਤਾਵਾਂ ਨੇ। ਪਰ ਫਿਰ ਵੀ ਕਿਉਂਕਿ ਗੁਰੂ ਸਾਹਿਬਾਨ ਜੇ ਉਹਨਾਂ ਨੂੰ ਰਿਹਾ ਕਰਵਾਉਣ ਦੇ ਲਈ ਇੰਨਾ ਵੱਡਾ ਕਦਮ ਚੁੱਕ ਸਕਦੇ ਨੇ, ਤਾਂ ਅਸੀਂ ਵਿਸ਼ ਤੇ ਘੱਟੋ ਘੱਟ ਕਰ ਹੀ ਸਕਦੇ ਹਾਂ। I think so ਇੱਥੇ ਅਸੀਂ ਕੋਈ ਡਾਊਟ ਨਹੀਂ ਹੋਊਗਾ ਮੈਨੂੰ ਲੱਗਦਾ। ਤਾਂ ਗੁਰੂ ਪਾਤਸ਼ਾਹ ਨੂੰ ਜਦੋਂ ਇਹ ਗੱਲ ਕਹੀ ਗਈ ਕਿ ਤੁਸੀਂ ਰਿਹਾ ਹੋ ਸਕਦੇ ਹੋ, ਤਾਂ ਪਾਤਸ਼ਾਹ ਕਹਿੰਦੇ ਵੀ ਮੈਂ ਇਕੱਲਾ ਰਿਹਾ ਨਹੀਂ ਹੋਵਾਂਗਾ, ਹੁਣ ਨਾਲ ਮੇਰੇ ਆ ਜਿਹੜੇ ਬਵੰਜਾ ਪਹਾੜੀ ਰਾਜੇ ਨੇ ਇਹ ਵੀ ਰਿਹਾ ਹੋਣਗੇ। ਤਾਂ ਕਹਿੰਦੇ ਜੀ ਫਿਰ ਤੁਸੀਂ ਕਲੀਆਂ ਜਿੰਨਿਆਂ ਨੂੰ ਲਿਆ ਸਕਦੇ ਹੋ, ਜਿੰਨੇ ਤੁਹਾਡੇ ਮਤਲਬ ਚੋਲਾ ਫੜ ਕੇ ਆ ਸਕਦੇ ਨੇ ਉਹਨਾਂ ਆ ਜਾਣ। ਤਾਂ ਗੁਰੂ ਪਾਤਸ਼ਾਹ ਨੇ ਫਿਰ ਸਪੈਸ਼ਲ ਇਹ ਚੋਲਾ ਤਿਆਰ ਕਰਵਾਇਆ ਸੀ ਬਵੰਜਾ ਕਲੀਆਂ ਵਾਲਾ, ਤਾਂ ਤਾਂ ਕਿ ਸਾਰੇ ਰਾਜੇ ਨੇ ਜਿਹੜੇ ਉਹ ਰਿਹਾ ਹੋ ਜਾਣ, ਬਾਹਰ ਆ ਜਾਣ। ਤੇ ਇਹਨਾਂ ਹੀ ਰਾਜਿਆਂ ਦੇ ਵਿੱਚੋਂ ਇੱਕ ਰਾਜਾ ਸੀਗਾ ਰਾਮ, ਸ਼ਾਇਦ ਰਾਮ, ਰਾਜਾ ਰਾਮ, ਜੇ ਮੈਂ ਨਾਮ ਨਾ ਭੁੱਲਦਾ ਹੋਵਾਂ, ਗਾਂਹ ਦਸਵੇਂ ਪਾਤਸ਼ਾਹ ਦੇ ਨਾਲ ਜਾ ਕੇ ਉਹਦੇ ਰਾਜਾ ਚੰਦ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਹਮਲੇ ਕੀਤੇ ਸੀ, ਜਿਹੜਾ ਆਪਣੇ ਵਡੇਰਿਆਂ ਤੇ ਕੀਤੇ ਹੋਏ ਪਰਉਪਕਾਰ ਭੁੱਲ ਗਿਆ ਸੀ। ਸੋ ਇਹ ਇਤਿਹਾਸਕ ਤੱਥ। ਤਾਂ ਗੁਰੂ ਪਾਤਸ਼ਾਹ ਜੀ ਨੇ ਫਿਰ ਉਹ ਬਵੰਜਾ ਪਹਾੜੀ ਰਾਜਿਆਂ ਨੂੰ ਰਿਹਾ ਕਰਵਾਇਆ ਤੇ ਉਹ ਬਾਈ ਫਰਵਰੀ ਦਾ ਦਿਨ ਸੀ ਜਦੋਂ ਗੁਰੂ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੇ ਪ੍ਰਚਾਰ ਫੇਰੀਆਂ ਕਰਦੇ ਹੋਏ, ਗਵਾਲੀਅਰ ਵੇਖੋ ਕਿੰਨਾ ਗਾਂਹ ਪੈਂਦਾ ਹੈ, ਦਿੱਲੀ ਤੋਂ ਵੀ ਗਾਂਹ ਪੈਂਦਾ ਹੈ, ਜੇ ਤੁਸੀਂ ਆਗਰੇ ਵਾਲੇ ਪਾਸੇ ਜਾਂ ਹੋਰ ਗਏ ਹੋਵੋ, ਮੈਨੂੰ ਜਿੰਨਾ ਕੁ ਯਾਦ ਹੈ, ਤਾਂ ਉਹ ਗਾਂਹ ਪੈਂਦਾ ਹੈ। ਤਾਂ ਉੱਥੋਂ ਰਸਤਾ ਪੈਂਡਾ ਤੈਅ ਕਰਦੇ ਹੋਏ ਕਦੋਂ ਤੱਕ ਗੁਰੂ ਪਾਤਸ਼ਾਹ ਉੱਥੇ ਪਹੁੰਚੇ ਹੋਣਗੇ। ਤਾਂ ਇਤਿਹਾਸਕ ਤੱਥਾਂ ਨੂੰ ਧਿਆਨ ਦੇ ਵਿੱਚ ਰੱਖਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਫਿਰ ਵੀ ਇੰਨੇ ਕੁ ਟਾਈਮ ਦੇ ਲਈ ਮੈਂ ਸਿਰਫ ਇੰਨਾ ਕੁ ਕਹਿਣਾ ਚਾਹੁੰਦਾ ਸੀ। ਤੇ ਨਾਲ ਨਾਲ ਗੁਰਬਾਣੀ ਦੀ ਪੰਕਤੀ ਦੇ ਅਨੁਸਾਰ ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਸਾਡਾ ਬੰਦੀ ਛੋੜ ਹੈ ਤੇ ਉਹ ਬੰਧਨਾਂ ਨੂੰ ਕੱਟਦਾ, ਜਿਹੜੇ ਬੰਧਨ ਸਾਡੇ ਮਨਾਂ ਦੇ ਅੰਦਰ ਬਣੇ ਹੋਏ ਨੇ, ਵਿਕਾਰਾਂ ਦੇ ਬੰਧਨ ਬਣੇ ਹੋਏ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਬੰਧਨ ਬਣੇ ਹੋਏ ਨੇ। ਜੇ ਇਹ ਬੰਧਨ ਸਾਡੇ ਮੁਕਤ ਨਾ ਹੋਏ ਤਾਂ ਫਿਰ ਸਾਡਾ ਦੀਵਾਲੀ ਬੰਦੀ ਛੋੜ ਦਿਵਸ ਨੂੰ ਮਨਾਉਣ ਦਾ ਵੀ ਕੋਈ ਬਹੁਤਾ ਲਾਭ ਨਹੀਂ ਹੁੰਦਾ। ਸੋ ਅੱਜ ਪਹਿਲਾਂ ਤੇ ਮੈਂ ਇੱਥੋਂ ਹੁਣ ਜਾ ਕੇ ਬੱਸ ਫੜਨੀ ਹੈ ਤੇ ਫਿਰ ਮੈਂ ਕਾਲਜ ਜਾਣਾ ਹੈ। ਕਾਲਜ ਜਾ ਕੇ ਮੈਂ ਕੁਝ ਫਾਰਮੈਲਿਟੀਜ਼ ਜਿਹੜੀਆਂ ਹੁੰਦੀਆਂ ਉਹ ਪੂਰੀਆਂ ਕਰਨੀਆਂ ਨੇ। ਸਟੂਡੈਂਟ ਕਾਰਡ ਮੇਰਾ ਰੈਡੀ ਹੋ ਗਿਆ ਹੋਊਗਾ ਮੈਨੂੰ ਲੱਗਦਾ, ਤੇ ਮੈਂ ਉਹ ਫੜਨਾ। ਫਿਰ ਉਹ ਤੋਂ ਬਾਅਦ ਮੈਂ ਵਾਪਸ ਗੁਰਦੁਆਰਾ ਸਾਹਿਬ ਆਵਾਂਗਾ, ਸ਼ਾਮ ਦੀ ਕਥਾ ਦੀ ਹਾਜ਼ਰੀ ਹੈ ਤੇ ਉੱਥੇ ਆਪਾਂ ਤੁਹਾਨੂੰ ਮਿਲਾਂਗੇ ਤੇ ਜ਼ਰੂਰ ਤੁਸੀਂ ਕਥਾ ਵੀ ਜ਼ਰੂਰ ਸੁਣਿਓ ਤੇ ਨਾਲ ਹੀ ਇਸ ਦਿਨ ਨੂੰ ਖੁਸ਼ੀਆਂ ਦੇ ਮਾਹੌਲ ਨੂੰ ਤੁਸੀਂ ਮਨਾਓ, ਹੱਸ ਖੇਡ ਕੇ ਪਰਿਵਾਰਾਂ ਨੂੰ ਖੁਸ਼ੀਆਂ ਦੇ ਨਾਲ ਖੁਸ਼ੀਆਂ ਵੰਡੋ, ਉਦਾਸੀ ਦੇ ਵਿੱਚ ਨਾ ਰਹੋ। ਵਿਦੇਸ਼ਾਂ ਦੇ ਵਿੱਚ ਜਿਹੜੇ ਵੀਰ ਭੈਣ ਰਹਿੰਦੇ ਨੇ, ਕਈ ਵਾਰ ਉਦਾਸੀ ਆ ਜਾਂਦੀ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਹਾਂ, ਪਰਿਵਾਰ ਦੇ ਨਾਲ ਨਹੀਂ ਹਾਂ, ਸਾਡੀ ਦੀਵਾਲੀ ਇਕੱਲਿਆਂ ਲੰਘ ਗਈ। ਉਦਾਸੀ ਦੇ ਵਿੱਚ ਨਾ ਜਾਓ, ਉਦਾਸੀ ਦੇ ਨਾਲ ਹੋਰ ਉਦਾਸੀ ਪੈਦਾ ਹੁੰਦੀ ਏ, ਉਹਦੇ ਨਾਲ ਨਿਰਾਸ਼ਤਾ ਪੈਦਾ ਹੁੰਦੀ ਏ। ਪਰ ਜੇ ਤੁਸੀਂ ਚੜ੍ਹਦੀ ਕਲਾ ਦੇ ਬੀਜ ਬੀਜੋ, ਜੋ ਹੈ ਜਿਵੇਂ ਹੈ ਉਵੇਂ ਖੁਸ਼ ਰਹੋ, ਮਾਣੋ, ਗੁਰਦੁਆਰਾ ਸਾਹਿਬ ਜਾਓ, ਦੋਸਤਾਂ ਮਿੱਤਰਾਂ ਦੇ ਨਾਲ ਇੱਧਰ ਉੱਧਰ ਘੁੰਮੋ ਤੇ ਇਹਨਾਂ ਦਿਨਾਂ ਨੂੰ ਇੰਜੋਏ ਕਰੋ। ਤੁਹਾਡੀ ਜ਼ਿੰਦਗੀ ਏ, ਤੁਸੀਂ ਜਿਉਣੀ ਏ, ਤੁਹਾਡੇ ਲਈ ਕਿਸੇ ਨੇ ਨਹੀਂ ਹੱਸਣਾ, ਤੁਸੀਂ ਹੱਸਣਾ ਏ, ਤੁਸੀਂ ਜਿਉਣਾ ਏ।
ਤਾਂ ਕਰਕੇ ਖੁਸ਼ ਰਹੋ ਤੇ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਵੀ ਖੁਸ਼ੀਆਂ ਵੰਡਦੇ ਰਹੋ। ਸੋ ਮੈਂ ਤੁਹਾਨੂੰ ਰਸਤੇ ਦੇ ਵਿੱਚ ਜੇ ਮੈਨੂੰ ਕੋਈ ਗੱਲ ਇੰਪੋਰਟੈਂਟ ਲੱਗੀ, ਮੈਂ ਜ਼ਰੂਰ ਦੱਸਾਂਗਾ। ਤੇ ਫਿਰ ਆਪਾਂ ਸ਼ਾਮ ਦੀ ਕਥਾ ਤੱਕ ਤੁਸੀਂ ਇਸ ਬਲੌਗ ਨੂੰ ਮਸਲ ਬਲੌਗ ਦੇ ਅਕੋਰਡਿੰਗਲੀ ਵੇਖਣਾ ਕਿ ਕਿਵੇਂ ਕਿਵੇਂ ਸਾਰਾ ਕੁਝ ਤੁਹਾਡੇ ਤੱਕ ਮੈਂ ਸ਼ੋਅ ਕਰਦਾ। ਸੋ ਐਜ਼ ਏ ਮੈਂ ਸਟੂਡੈਂਟ ਇੱਥੇ ਆਇਆ ਹੋਇਆ ਤਾਂ ਕੁਝ ਜਿਹੜੀਆਂ ਜ਼ਿੰਮੇਵਾਰੀਆਂ ਉਹ ਨਿਭਾਉਣੀਆਂ ਪੈਂਦੀਆਂ। ਹੋ ਸਕਦਾ ਮੈਂ ਸਿਰਫ ਸਟੂਡੈਂਟ ਕਾਰਡ ਲੈ ਕੇ ਵਾਪਸ ਆ ਜਾਵਾਂ, ਕਿਉਂਕਿ ਉਹਦੇ ਬਿਨਾਂ ਕਲਾਸਿਸ ਨਹੀਂ ਲਗਾ ਸਕਦੇ। ਉਹ ਮੈਂ ਲਵਾਂਗਾ ਤੇ ਫਿਰ ਮੈਂ ਕਲਾਸਿਸ ਜੁਆਇਨ ਕਰ ਸਕਦਾ। ਸੋ ਮਿਲਦੇ ਹਾਂ ਫਿਰ ਆਪਾਂ ਅੱਗੇ, ਠੀਕ ਹੈ ਜੀ। ਗੁਰੂ ਪਾਤਸ਼ਾਹ ਸਾਨੂੰ ਗੁਰਬਾਣੀ ਦੇ ਅੰਦਰ ਇਹੋ ਹੀ ਸਮਝਾਉਣਾ ਚਾਹੁੰਦੇ ਨੇ, ਮਨੁੱਖ ਜਿੱਥੇ ਬਾਹਰੀ ਚਾਨਣ ਦੇ ਨਾਲ ਤੂੰ ਖੁਸ਼ ਹੁੰਦਾ ਹੈ, ਇੱਕ ਦਿਨ ਦੇ ਲਈ ਦੀਵੇ ਜਗਾ ਕੇ ਤੇਰੇ ਮਨ ਦੇ ਅੰਦਰ ਖਿੜਾਓ ਪੈਦਾ ਹੁੰਦਾ ਏ, ਚਾਅ ਪੈਦਾ ਹੁੰਦਾ ਏ, ਤੂੰ ਖੁਸ਼ੀ ਮਨਾਉਣਾ ਇਸ ਦਿਨ ਦੀ। ਉਹਦੇ ਨਾਲ ਨਾਲ ਤੇਰੇ ਅੰਦਰੂਨੀ ਜੀਵਨ ਦੇ ਵਿੱਚ ਵੀ ਚਾਨਣ ਹੋਣਾ ਚਾਹੀਦਾ। ਬਾਹਰੀ ਦੀਵਾ ਜਗਾ ਲਿਆ ਏ, ਪਰ ਅੰਦਰ ਦਾ ਦੀਵਾ, ਅੰਦਰ ਦਾ ਚਾਨਣ ਫਿਰ ਤੇਰੇ ਜੀਵਨ ਦੇ ਵਿੱਚ ਹੋਇਆ ਨਹੀਂ। ਤੇ ਆਪ ਦੇਖੋ, ਅੱਜ ਅਸੀਂ ਸਾਰੇ ਬੜੇ ਹੀ ਖੁਸ਼ ਹਾਂ। ਜੇ ਆਪ ਜਿੰਨੇ ਸੁਣ ਰਹੇ ਹੋ, ਜਿੰਨਾਂ ਤੱਕ ਆਵਾਜ਼, ਗੁਰੂ ਪਾਤਸ਼ਾਹ ਸਾਨੂੰ ਗੁਰਬਾਣੀ ਦੇ ਅੰਦਰ ਇਹੋ ਹੀ ਸਮਝਾਉਣਾ ਚਾਹੁੰਦੇ ਨੇ, ਮਨੁੱਖ ਜਿੱਥੇ ਬਾਹਰੀ ਚਾਨਣ ਦੇ ਨਾਲ ਤੂੰ ਖੁਸ਼ ਹੁੰਦਾ ਹੈ, ਇੱਕ ਦਿਨ ਦੇ ਲਈ ਦੀਵੇ ਜਗਾ ਕੇ ਤੇਰੇ ਮਨ ਦੇ ਅੰਦਰ ਖਿੜਾਓ ਪੈਦਾ ਹੁੰਦਾ ਏ, ਚਾਅ ਪੈਦਾ ਹੁੰਦਾ ਏ, ਤੂੰ ਖੁਸ਼ੀ ਮਨਾਉਣਾ ਇਸ ਦਿਨ ਦੀ। ਉਹਦੇ ਨਾਲ ਨਾਲ ਤੇਰੇ ਅੰਦਰੂਨੀ ਜੀਵਨ ਦੇ ਵਿੱਚ ਵੀ ਚਾਨਣ ਹੋਣਾ ਚਾਹੀਦਾ। ਬਾਹਰੀ ਦੀਵਾ ਜਗਾ ਲਿਆ ਏ, ਪਰ ਅੰਦਰ ਦਾ ਦੀਵਾ, ਅੰਦਰ ਦਾ ਚਾਨਣ ਫਿਰ ਤੇਰੇ ਜੀਵਨ ਦੇ ਵਿੱਚ ਹੋਇਆ ਨਹੀਂ। ਤੇ ਆਪ ਦੇਖੋ, ਅੱਜ ਅਸੀਂ ਸਾਰੇ ਬੜੇ ਹੀ ਖੁਸ਼ ਹਾਂ। ਜੇ ਆਪ ਜਿੰਨੇ ਸੁਣ ਰਹੇ ਹੋ, ਜਿੰਨਾਂ ਤੱਕ ਆਵਾਜ਼, ਸ਼ਾਂਤੀ ਬਣਾਇਓ ਕਿਰਪਾ ਕਰਕੇ, ਸਾਰੇ ਚੁੱਪ ਹੋਏ ਹੋ। ਗੁਰਬਾਣੀ ਦੇ ਅੰਦਰ ਵੀਰ ਜੀ ਧਿਆਨ ਰੱਖਿਓ, ਇੱਕ ਪੰਕਤੀ ਭਾਈ ਗੁਰਦਾਸ ਜੀ ਦੀ ਹੈ। ਪੰਜ ਮਿੰਟ ਲਈ ਮੈਂ ਬੇਨਤੀ ਕਰਨੀ ਹੈ, ਪ੍ਰਤੀ ਸ਼ੋਅ ਦੇ ਵਿੱਚ ਹੈ, ਪਰ ਕੱਲ ਕੀ ਮਨ ਦਾ ਚਾਅ ਇਸ ਤਰ੍ਹਾਂ ਦਾ ਹੀ ਹੋਵੇਗਾ? ਕੱਲ ਜਦੋਂ ਦਿਨ ਚੜ੍ਹਨਾ ਹੈ ਕਿ ਜਿਹੜਾ ਮਨ ਦਾ ਖੇੜਾ ਹੈ, ਮਨ ਦਾ ਆਨੰਦ ਹੈ, ਉਹ ਕੱਲ ਵੀ ਇਸ ਤਰ੍ਹਾਂ ਹੀ ਤੁਹਾਡੇ ਅੰਦਰ ਬਰਕਰਾਰ ਰਹੇਗਾ? ਤਾਂ ਇੱਕ ਪੰਕਤੀ ਦੇ ਅਰਥ ਮੈਂ ਜ਼ਰੂਰ ਕਲੀਅਰ ਕਰਨਾ ਚਾਹੁੰਦਾ ਹਾਂ, ਕਿਉਂਕਿ ਇਹਦੇ ਨਾਲ ਖਿਲਵਾੜ ਹੁੰਦਾ ਹੈ।
ਭਾਜੀ, ਇੰਡੀਆ ਕਹੋ ਕੋਈ ਗੱਲ।
ਭਾਈ ਗੁਰਦਾਸ ਜੀ ਇਸ ਪੌੜੀ ਦੇ ਵਿੱਚ ਇਹ ਸਮਝਾ ਰਹੇ ਨੇ, ਕਹਿੰਦੇ ਇੱਕ ਦਿਨ ਲਈ ਦੀਵਾ ਤੇ ਜਗਾ ਲਿਆ,
ਏਅਰਡ੍ਰੌਪ ਕਰਾ ਲਓ, ਜੇ ਮਰਜ਼ੀ ਹੁਣੇ ਕਰਾ ਲਓ, ਹੁਣੇ ਕਰਾ ਲਓ ਏਅਰਡ੍ਰੌਪ। ਚਾਰਜ ਲੱਗਾ।
ਇੱਕ ਦਿਨ ਦੇ ਲਈ ਤੇ ਖੁਸ਼ੀ।